ਅ, ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਹੈਗੀ ਹੈ, ਇਹ ਇਹ ਇੱਕ ਕਾਰ ਚੋਰ ਗਿਰੋਹ ਦੇ ਰਿਗਾਰਡਿੰਗ ਹੈ, ਅ, ਜਿਹੜਾ ਕਿ ਕਰੀਬ ਪਿਛਲੇ ਚੌਦਾਂ ਪੰਦਰਾਂ ਸਾਲ ਤੋਂ ਐਕਟਿਵ ਸੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸੜਕ ਸੁਰੱਖਿਆ ਫੋਰਸ ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਿਤ ਹੋ ਰਹੀ ਹੈ, ਜਿਸ ਨੇ ਸਿਰਫ ਛੇ ਮਿੰਟ ਉਨੱਤੀ ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਰਿਕਾਰਡ ਬਣਾਇਆ ਤੇ ਕਈ ਕੀਮਤੀ ਜਾਨਾਂ ਬਚਾਈਆਂ।
ਮੈਂ lady constable Arshdeep Kaur, route number ਨੱਬੇ ਤਿੰਨ ਸੌ ਦੋ, ਜੋ ਕਿ ਅ, ਪੰਚਕੂਲਾ ਬੈਰੀਅਰ ਤੋਂ ਅਜ਼ੀਜ਼ਪੁਰ ਟੋਲ ਪਲਾਜ਼ਾ ਤੱਕ ਤਾਇਨਾਤ ਹਾਂ। ਇਹ ਜਿਹੜੀ ਸਾਡੀ ਸਰਵਿਸ ਹੈ ਜੀ, ਇਹ ਚੌਵੀ ਇੰਟੂ ਸੱਤ ਆਵਰਸ ਤੱਕ ਚੱਲਦੀ ਹੈ ਜੀ।
ਕਿਸੇ ਤਰ੍ਹਾਂ ਦਾ ਕੋਈ ਐਕਸੀਡੈਂਟ ਹੋ ਗਿਆ ਹੈ, ਉੱਥੇ ਅਸੀਂ ਵਿਦਇਨ ਪੰਜ ਮਿੰਟ 'ਚ ਅਸੀਂ ਪਹੁੰਚ ਜਾਂਦੇ ਹਾਂ ਵੀ ਜਿਸ ਤਰ੍ਹਾਂ ਦੀ ਫਸਟ ਏਡ ਵਗੈਰਾ ਉਹਨੂੰ ਦੇਣੀ ਹੁੰਦੀ ਹੈ, ਅਸੀਂ ਉਹਨੂੰ ਦੇ ਦਿੰਦੇ ਹਾਂ। ਕੋਈ ਜ਼ਿਆਦਾ ਮੇਜਰ ਹੁੰਦਾ, ਫਿਰ ਜਿਹੜਾ ਕੋਈ ਨੇੜਲੇ ਸਾਡਾ ਕੋਈ ਹਸਪੀਟਲ ਹੁੰਦਾ, ਉੱਥੇ ਅਸੀਂ ਉਹਨੂੰ ਐਡਮਿਟ ਕਰਾ ਦਿੰਦੇ ਹਾਂ।
ਅਸੀਂ ਬਹੁਤ ਵਾਰੀ ਵੇਖਦੇ ਹਾਂ ਜੀ, ਕਿਤੇ ਐਕਸੀਡੈਂਟ ਹੋ ਜਾਂਦਾ, ਉੱਥੇ ਆਮ ਪਬਲਿਕ ਉਸ ਐਕਸੀਡੈਂਟ ਨੂੰ ਹੱਥ ਨਹੀਂ ਪਾਉਂਦੀ। ਐਸਐਸਐਫ ਟੀਮ ਮੌਕੇ ਤੇ ਪਹੁੰਚਦੀ ਆ, ਜੇ ਕੋਈ ਜ਼ਖਮੀ ਹੋਵੇ ਉਸ ਨੂੰ ਔਨ the spot ਆਪਾਂ ਫਸਟ ਏਡ ਦਿੰਦੇ ਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਮਕਸਦ ਪੰਜਾਬ ਦੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ।
ਹਰ ਤੀਹ ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਖਰਾਬ ਹੋਇਆ, ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ, ਕਿਉਂਕਿ ਗੱਡੀਆਂ ਇੰਨੀਆਂ ਤਕੜੀਆਂ ਨੇ, ਇਹ ਦੁਬਈ ਦੀ ਪੁਲਿਸ ਕੋਲ ਨੇ ਇਹ ਗੱਡੀਆਂ।
ਇਹ ਇੰਟਰਨੈਸ਼ਨਲ ਜਿਹੜੀ ਲਗਜ਼ਰੀ ਕਾਰਸ ਹੈਗੀਆਂ, ਮੈਜੋਰਟੀ ਇਹਨਾਂ ਦਾ ਟਾਰਗੇਟ ਹੁੰਦਾ ਸੀ ਲਗਜ਼ਰੀ ਕਾਰਸ ਜਿਹੜੀਆਂ ਸੀ ਉਹਨੂੰ ਚੋਰੀ ਕਰਦੇ ਸੀਗੇ। ਇਹ ਬਿਲਕੁਲ ਇੱਕ ਇੰਟਰਨੈਸ਼ਨਲ ਲੈਵਲ ਤੇ ਨੈਟਵਰਕ ਜਿਹੜਾ ਬਣਿਆ ਹੋਇਆ ਇਹਨਾਂ ਦਾ। ਅ, ਇਹ 'ਚ ਅ, ਜਿਹੜੇ ਇਹਦਾ ਮਾਸਟਰਮਾਈਂਡ ਅਮਿਤ ਅ, ਪੁੱਤਰ ਕਰਨ ਸਿੰਘ ਜਿਹੜਾ ਹੈਗਾ, ਇਹ ਰਹਿਣ ਵਾਲਾ ਰੋਹਤਕ ਹਰਿਆਣਾ ਦਾ ਹੈ। ਉਹਨੂੰ ਅ, ਮੋਹਾ- ਮੋਹਾਲੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਨਾਲ ਉਹਦਾ ਇੱਕ ਸਾਥੀ ਹੈ ਰਮੇਸ਼, ਅ, ਇਹ ਵੀ ਰੋਹਤਕ ਹਰਿਆਣਾ ਦਾ ਰਹਿਣ ਵਾਲਾ, ਇਹਨੂੰ ਵੀ ਅਰੈਸਟ ਕਰ ਲਿਆ ਗਿਆ। ਇਹਦੇ ਵਿੱਚ ਅ, ਇਹ ਕਾਰ ਇੱਕ ਚੋਰੀ ਦੀ ਕਾਰ ਜਿਹੜੀ ਸੀਗੀ ਉਹਨੂੰ ਸੇਲ ਕਰਨ ਆਏ ਸੀਗੇ ਇੱਥੇ ਮੋਹਾਲੀ ਦੇ ਵਿੱਚ। ਜਿਹੜਾ ਪਰਚੇਜ਼ਰ ਸੀਗਾ ਉਹਨੂੰ ਸ਼ੱਕ ਹੋਇਆ, ਅ, ਜਿਹਦੀ ਇਨਫੋਰਮੇਸ਼ਨ ਸਾਨੂੰ ਮਿਲੀ ਤੇ ਜਿਹਦੇ ਬੇਸਿਸ ਤੇ ਅ, ਅਸੀਂ ਸਾਰੀ ਇਹ ਇਨਵੈਸਟੀਗੇਸ਼ਨ ਜਿਹੜੀ ਸ਼ੁਰੂ ਕੀਤੀ ਤੇ ਇਨਵੈਸਟੀਗੇਸ਼ਨ 'ਚ ਅੱਗੇ ਚੱਲਦੇ ਚੱਲਦੇ ਬਹੁਤ ਵੱਡਾ ਇੱਕ ਜਿਹੜਾ ਗਿਰੋਹ ਹੈ ਟਰੇਸ ਹੋਇਆ। ਅ, ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀਗੇ ਕਿ ਇਹ ਅ, ਜਿਹੜੀ ਕੋਈ ਟੋਟਲ ਲਾਸ ਗੱਡੀ ਹੁੰਦੀ ਸੀ ਐਕਸੀਡੈਂਟ ਦੇ ਵਿੱਚ, ਉਹਨੂੰ ਖਰੀਦ ਲੈਂਦੇ ਸੀਗੇ। ਉਹਨੂੰ ਖਰੀਦ ਕੇ ਉਹਦੇ ਜਿਹੜੇ ਵੀ ਕ੍ਰੈਡੈਂਸ਼ੀਅਲ ਸੀਗੇ, ਉਹਦਾ ਗੱਡੀ ਦਾ number, chassis number, engine number, ਉਹ ਸੇਮ ਮਾਡਲ ਦੀ ਚੋਰੀ ਦੀ ਗੱਡੀ ਦੇ ਉੱਤੇ ਲਗਾ ਲੈਂਦੇ ਸੀਗੇ। ਉਹ ਲਗਾਉਣ ਤੋਂ ਬਾਅਦ ਫਿਰ ਉਹ ਜਾਂ ਤਾਂ ਸਿੱਧੇ ਤੌਰ ਤੇ mostly north north eastern states ਵੇਚਦੇ ਸੀਗੇ, ਨਾਰਥ ਈਸਟਰਨ ਸਟੇਟਸ ਤੇ ਵੇਚਦੇ ਸੀਗੇ, ਜਾਂ ਫਿਰ ਉਹਦੀ ਐਨ ਓ ਸੀ ਕਟਾ ਕੇ ਉਹ ਤੋਂ ਬਾਅਦ ਨਾਰਥ ਈਸਟ ਸਟੇਟ 'ਤੇ ਵੇਚਦੇ ਸੀਗੇ। ਸਾਡੇ ਇਹ ਵੀ ਧਿਆਨ 'ਚ ਆਇਆ ਕਿ ਇਹ ਗੱਡੀਆਂ ਨਾਰਥ ਈਸਟ ਸਟੇਟ ਤੋਂ ਵੀ ਅੱਗੇ ਕਈ ਵਾਰੀ ਮਿਆਂਮਾਰ ਵਗੈਰਾ ਵਾਲੇ ਪਾਸੇ ਵੀ, ਅ, ਮਤਲਬ ਕ੍ਰਾਸ ਬਾਰਡਰ ਵੀ ਇਹ ਗੱਡੀਆਂ ਜਿਹੜੀਆਂ ਹੈਗੀਆਂ ਵੇਚੀਆਂ ਜਾਂਦੀਆਂ ਸੀ।
ਹੁਣ ਤੱਕ ਦੀ ਸਾਡੀ ਪੁੱਛਗਿੱਛ ਦੇ ਦੌਰਾਨ ਕਰੀਬ ਚਾਰ ਸੌ ਤੋਂ ਵੱਧ ਗੱਡੀਆਂ ਪਿਛਲੇ ਦਸ ਤੋਂ ਪੰਦਰਾਂ ਸਾਲਾਂ ਦੇ ਵਿੱਚ ਇਹਨਾਂ ਨੇ ਚੋਰੀ ਕਰਕੇ ਨਾਰਥ ਈਸਟ ਜਾਂ ਕ੍ਰਾਸ ਬਾਰਡਰ ਜਿਹੜੀਆਂ ਹੈਗੀਆਂ ਭੇਜੀਆਂ ਨੇ। ਸਾਨੂੰ ਇਹਨਾਂ ਦੇ ਵਿੱਚੋਂ ਕਰੀਬ ਸਤੱਤਰ ਗੱਡੀਆਂ ਇਸ ਟਾਈਮ ਤੇ ਆਲਰੇਡੀ ਆਇਡੈਂਟੀਫਾਈ ਹੋ ਚੁੱਕੀਆਂ, ਜਿਨ੍ਹਾਂ ਦੀ ਰਿਕਵਰੀ ਇਸ ਟਾਈਮ ਤੇ ਚੱਲ ਰਹੀ ਹੈ। ਉਹਨਾਂ ਚੋਂ ਨੌ ਲਗਜ਼ਰੀ ਗੱਡੀਆਂ ਜਿਹੜੀਆਂ ਰਿਕਵਰ ਹੋਈਆਂ ਨੇ, ਉਹ ਸਾਡੇ ਕੋਲ ਇੱਥੇ ਹੁਣ ਇਸ ਟਾਈਮ ਤੇ ਆਲਰੇਡੀ ਰਿਕਵਰ ਹੋ ਚੁੱਕੀਆਂ ਨੇ। ਉਹਦੇ ਵਿੱਚ ਪੰਜ ਫੋਰਚੂਨਰ ਕਾਰ, ਦੋ ਇਨੋਵਾ ਕ੍ਰਿਸਟਾ, ਇੱਕ ਕਰੇਟਾ ਤੇ ਇੱਕ ਬ੍ਰਿਜ਼ਾ ਜਿਹੜੀ ਕਾਰ ਹੈ, ਉਹ ਆਲਰੇਡੀ ਰਿਕਵਰਡ ਹੈ। ਇਹ 'ਚ ਜਿਹੜੇ ਦੋ ਬੰਦੇ ਫੜੇ ਗਏ ਨੇ, ਇਹਨਾਂ ਦੇ ਉੱਤੇ ਪਹਿਲਾਂ ਹੀ ਵੀਹ ਵੀਹ, ਪੱਚੀ ਪੱਚੀ ਮੁਕੱਦਮੇ ਦਰਜ ਹੈ। ਤਾਂ ਇਹਨਾਂ ਦਾ ਕ੍ਰਿਮੀਨਲ ਬੜਾ ਮੇਜਰ ਬੈਕਗਰਾਉਂਡ ਹੈ ਤੇ ਵੱਖ-ਵੱਖ ਸਟੇਟਸ ਦੇ ਵਿੱਚ ਇਹ ਮੁਕੱਦਮੇ ਦਰਜ ਹੈ। ਜਿਹੜਾ ਇਹ ਅਮਿਤ ਹੈ, ਇਹਨੂੰ ਇੰਟਰਨੈਸ਼ਨਲ ਏਅਰਪੋਰਟ ਤੋਂ, ਉੱਥੋਂ ਅਸੀਂ ਟੀਮ ਆਪਣੀ ਲਾਈ ਹੋਈ ਸੀ, ਉੱਥੋਂ ਏਅਰਪੋਰਟ ਤੋਂ ਅਰੈਸਟ ਕੀਤਾ ਗਿਆ ਇਹਨੂੰ ਤੇ ਇਹ ਫਰਦਰ ਸਾਰਾ ਜਿਹੜਾ ਗਿਰੋਹ ਹੈ, ਉਹ ਤੋਂ ਪਰਦਾਫਾਸ਼ ਇਹਦੇ ਵਿੱਚੋਂ ਹੋਇਆ। ਇਹਦੇ ਵਿੱਚ ਇੱਕ ਹੋਰ ਬੰਦਾ ਇਨਵੋਲਵਡ ਹੈ, ਖਿਹੋਤੋ ਅਚੋਮੀ ਨਾਮ ਦਾ ਬੰਦਾ ਹੈ। ਇਹ ਨਾਗਾਲੈਂਡ ਦੀਮਾਪੁਰ ਦਾ ਰਹਿਣ ਵਾਲਾ ਹੈ, ਜਿਹੜਾ ਉੱਥੇ ਸਾਰੇ ਨਾਰਥ ਈਸਟ ਨੈਟਵਰਕ ਨੂੰ ਮੈਨੇਜ ਕਰਦਾ। ਇਹਦਾ ਹੀ ਇਹ ਅੱਗੇ ਜਿਹੜਾ ਚੋਰੀ ਕਰਨ ਵਾਲਾ ਇਹਦਾ ਜਿਹੜਾ ਵਿੰਗ ਸੀਗਾ, ਉਹ 'ਚ ਅਮਿਤ ਜਿਹੜਾ ਹੈਗਾ ਉਹਨੂੰ ਮੈਨੇਜ ਕਰਦਾ ਸੀਗਾ ਤੇ ਪੂਰੇ ਇੰਡੀਆ ਦੇ ਵਿੱਚੋਂ ਹੀ ਇਹ ਕਾਰਾਂ ਜਿਹੜੀਆਂ ਚੋਰੀ ਹੋਈਆਂ, ਜਿਹੜੀਆਂ ਅੱਗੇ ਜਾ ਕੇ ਉੱਥੇ ਨਾਰਥ ਈਸਟ ਸਪਲਾਈ ਕਰਦੇ ਸੀਗੇ। ਇਹ ਜਿਹੜੇ ਸਾਨੂੰ ਉਹ ਵੀ ਆਇਡੈਂਟੀਫਾਈ ਹੋ ਗਏ ਨੇ ਇਹਦੇ ਵਿੱਚ, ਜਿਹੜੇ ਗੱਡੀ ਨੰਬਰ, ਚੈਸੀਜ਼, ਜਿਹੜਾ ਚੈਸੀ ਨੰਬਰ ਜਾਂ ਇੰਜਨ ਨੰਬਰ ਜਿਹੜੇ ਪੰਚ ਕਰਦੇ ਸੀ, ਉਹ ਵੀ ਸਾਡੇ ਆਇਡੈਂਟੀਫਾਈਡ ਨੇ। ਉਹਨਾਂ ਨੂੰ ਵੀ ਅਸੀਂ ਕੇਸ ਨੋਮੀਨੇਟ ਕਰ ਰਹੇ ਹਾਂ। ਮੈਂ ਹਜੇ ਡਿਟੇਲ ਸ਼ੇਅਰ ਨਹੀਂ ਕਰ ਰਿਹਾ ਕਿਉਂਕਿ ਸਾਡਾ ਔਨਗੋਇੰਗ ਆਪਰੇਸ਼ਨ ਹੋ ਰਿਹਾ।
ਜਿਹੜੇ ਨੰਬਰ ਇਹ ਇਹੀ ਪੰਚ ਕਰਦੇ ਸੀ ਪਹਿਲਾਂ ਕਾਰ, ਉਹ ਕਿੱਥੇ ਕਰਾਉਣੀ?
ਮੇਰਠ।
Meerut. Was that the Muslim guy who was earlier also arrested from Meerut doing the same thing or is some other
ਨਹੀਂ, ਇਹ different different model ਹੈ।
ਸਰ Sir ਇਹ ਪਹਿਲਾਂ ਵੀ ਫੜੇ ਗਏ ਸੀ, ਜਿੱਦਾਂ ਤੁਸੀਂ ਦੱਸਿਆ।
different?
ਕਿੱਥੇ ਕਿੱਥੇ ਮਾਮਲੇ ਦਰਜ ਨੇ ਇਹਨਾਂ ਦੇ, ਜਿਹੜੇ ਇਹ ਮਾਸਟਰਮਾਈਂਡ ਇਹੀ ਨੇ?
ਇਹ ਇਹ ਜਿਹੜਾ ਚੋਰੀ ਵਾਲੇ ਮਾਸਟਰਮਾਈਂਡ ਜਿਹੜੇ ਹੈਗੇ, ਇਹਦੇ ਵਿੱਚ ਇਹ ਹੈ ਜਿਹੜਾ ਅਮਿਤ ਕੁਮਾਰ ਮੈਂ ਦੱਸਿਆ, ਜਿਹੜਾ ਇਹ ਜਿਹੜਾ ਹੈਗੇ ਪੂਰੇ ਇੰਡੀਆ ਦੇ ਵਿੱਚ ਹੀ ਇਹ ਮਾਮਲੇ ਦਰਜ ਹੈ। ਮੈਜੋਰਟੀ ਜਿਹੜੇ ਸਾਨੂੰ ਹਜੇ ਤੱਕ ਪਤਾ ਲੱਗਿਆ, ਨਾਰਥ ਇੰਡੀਆ ਦੇ ਪਤਾ ਲੱਗਿਆ। ਤਾਂ ਤੁਸੀਂ ਇਹ ਕਹਿ ਸਕਦੇ ਹੋ ਸਾਰੇ ਨਾਰਥ ਇੰਡੀਅਨ ਸਟੇਟਸ ਦੇ ਵਿੱਚ ਕਾਫੀ ਜਿਹੜੀਆਂ ਚੋਰੀ ਦੀਆਂ ਗੱਡੀਆਂ ਦੇ ਵਿੱਚ ਅੱਗੇ ਅੱਗੇ ਚੋਰੀ ਦੀਆਂ ਗੱਡੀਆਂ ਇਹਨਾਂ ਕੋਲ ਪਹੁੰਚ ਜਾਂਦੀਆਂ ਸੀਗੀਆਂ ਤੇ ਟੋਟਲ ਲਾਸ ਜਿਹੜੀ ਗੱਡੀ ਦਾ ਨੰਬਰ ਲਾਉਣ ਵਾਲਾ ਕੰਮ ਇਹਨਾਂ ਦਾ ਸੀਗਾ ਸਾਰਾ।
ਸਰ, ਕਿਉਂਕਿ ਲਗਜ਼ਰੀ ਗੱਡੀਆਂ ਹੀ ਸਾਰੀ, ਫੋਰਚੂਨਰ, ਰੇਂਜ ਰੋਵਰ ਵੀ ਗੱਡੀਆਂ ਨੇ, ਕ੍ਰਿਸਟਾ ਨੇ, ਇਹ ਹਾਈਟੈਕ ਗੱਡੀਆਂ ਨੇ, ਲੇਕਿਨ ਇਹਨਾਂ ਨੂੰ ਚੋਰੀ ਕਿਸ ਤਰ੍ਹਾਂ ਕਰਦੇ ਸੀ? ਕੋਈ ਕੋਈ ਇਹਨਾਂ ਦੇ ਕੋਲ ਕੋਈ ਇਕਵਿਪਮੈਂਟ ਜਾਂ ਇਸ ਤਰ੍ਹਾਂ ਦੀ ਕੋਈ ਚੀਜ਼ਾਂ ਹੁੰਦੀ ਸੀ?
ਨਹੀਂ, ਇਹ ਹਜੇ ਇਹਨਾਂ ਦੇ ਅੱਗੇ ਚੋਰੀ ਵਾਲੇ ਬੰਦੇ ਅਲੱਗ ਹੈ। ਇਹ ਤਾਂ ਬੇਸਿਕਲੀ ਜੇ ਆਪਾਂ ਕਹਿੰਦੇ ਹਾਂ ਨਾ ਬਿਗ ਫਿਸ਼, ਇਹ ਚੋਰੀ ਕਰਨ ਦੀ ਗੱਡੀ ਚੋਰੀ ਹੋਣ ਤੋਂ ਬਾਅਦ ਜਿੱਥੇ ਜਾਂਦੀ ਹੈ, ਜਿਹਨੂੰ ਆਪਾਂ ਕਹਿੰਦੇ ਜਾਂਦੀ ਕਿੱਥੇ ਸੀ ਚੋਰੀ, ਇਹ ਇਹ ਇਹਨਾਂ ਕੋਲ ਜਾਂਦੀ ਸੀ ਗੱਡੀ।
ਓਕੇ, ਚੋਰੀ ਕਰਨ ਵਾਲੇ ਹੋਰ ਹੈ?
ਚੋਰੀ ਕਰਨ ਵਾਲੇ ਤਾਂ ਅੱਗੇ ਲੋਕਲ ਬੰਦੇ ਜਿਹੜੇ ਅੱਗੇ ਇਹਨਾਂ ਨੂੰ ਵੇਚਦੇ ਸੀ ਗੱਡੀਆਂ, ਜਿਹੜੇ ਇਹ ਗੱਡੀਆਂ ਲੈ ਕੇ ਉਦੋਂ ਬਾਅਦ ਉਹਨਾਂ ਦਾ ਨੰਬਰ ਤੇ ਜਿਵੇਂ ਮੈਂ ਦੱਸਿਆ ਉਹ engine number, chassis number ਪੰਚ ਕਰਦੇ ਸੀ,
ਇਹ ਸਾਰਾ ਟੈਂਪਰ ਕਰਕੇ ਗੱਡੀਆਂ ਦਾ।
ਐਸਪੀ ਸਾਹਿਬ, ਜਿਸ ਤਰੀਕੇ ਨਾਲ ਟੋਟਲ ਲਾਸ ਗੱਡੀਆਂ ਦਾ ਜ਼ਿਕਰ ਇੱਥੇ ਹੋਇਆ ਕਿ ਇਹਨਾਂ ਦੀ ਕੋਈ ਇਦਾਂ, ਮਤਲਬ ਇਹਨਾਂ ਦੀ ਗੈਰੇਜ ਵਿੱਚ ਗੱਡੀਆਂ ਆਉਂਦੀਆਂ ਸੀਗੀਆਂ ਜਾਂ ਫਿਰ ਇਹਨਾਂ ਦੇ ਕੋਈ ਗੈਰੇਜਸ ਨਾਲ ਟਾਈ ਅਪ ਸੀਗੇ ਕਿ ਜਿਹੜੇ ਟੋਟਲ ਲਾਸ ਗੱਡੀਆਂ ਦੀ ਡਿਟੇਲਸ ਇਹਨਾਂ ਤੱਕ ਪਹੁੰਚਦੀਆਂ ਸੀਗੀਆਂ?
ਟੈਂਪਰ ਕਰਕੇ ਸਾਰਾ। ਨਹੀਂ, ਟੋਟਲ ਲਾਸ ਗੱਡੀਆਂ ਦੀ ਡਿਟੇਲ ਤਾਂ ਰੂਟੀਨਲੀ ਹੀ ਅਵੇਲੇਬਲ ਹੁੰਦੀ ਹੈ, ਤਾਂ ਇਹਨਾਂ ਦਾ ਕੋਈ ਗੈਰੇਜ ਨਹੀਂ ਸੀ ਸਪੈਸੀਫਿਕਲੀ।
ਕੋਈ ਇੰਸ਼ੋਰੈਂਸ ਇੰਸ਼ੋਰੈਂਸ ਕੰਪਨੀਜ਼ ਦਾ ਲਿੰਕ ਨਿਕਲਿਆ ਟੋਟਲ
ਨਹੀਂ, ਹਜੇ ਤੱਕ ਨਹੀਂ ਆਇਆ, ਹਜੇ ਤੱਕ ਨਹੀਂ ਆਇਆ।
ਸਰ ਸਰ, ਬਾਹਰ ਕਿਹੜੀ ਕੰਟਰੀਆਂ 'ਚ ਭੇਜਦੇ ਸੀ?
ਇਹ ਮੇਨਲੀ ਜਿਹੜਾ ਨਾਰਥ ਈਸਟ ਦੇ ਨਾਲ ਆਪਣੀ ਕੰਟਰੀਜ਼ ਲੱਗਦੀ ਹੈ, ਮੇਨਲੀ ਸਾਨੂੰ ਮਿਆਂਮਾਰ ਦਾ ਇਸ ਟਾਈਮ ਤੇ ਜਿਹੜਾ ਹੈ ਪਤਾ ਲੱਗਿਆ, ਜਿੱਥੇ ਕਿ ਗੱਡੀਆਂ ਕਾਫੀ ਇਹਨਾਂ ਨੇ ਸਪਲਾਈ ਕੀਤੀ।
ਟੋਟਲ ਹੁਣ ਤੱਕ ਸਰ ਕਿੰਨੀਆਂ ਕੁ ਟਰੇਸ ਹੋਈਆਂ ਹੋਰ, ਕੁਛ ਆਈਡੀਆ ਲਮਸਮ?
ਇਹ ਸਾਡੀਆਂ ਟੋਟਲ ਚਾਰ ਸੌ ਤੋਂ ਉੱਪਰ ਗੱਡੀਆਂ ਮੰਨ ਚੁੱਕੇ ਨੇ ਜਿਹੜੀ ਇਹਨਾਂ ਨੇ ਸ- ਚੋਰੀ ਕਰਕੇ ਅੱਗੇ ਇਸ ਤਰੀਕੇ ਨਾਲ, ਇਸ ਮੋਡਸ ਆਪਰੈਂਡੀ ਨਾਲ ਅੱਗੇ ਵੇਚੀਆਂ ਨੇ, ਤੇ ਸਾਨੂੰ ਕਰੀਬ ਸਤੱਤਰ ਦੇ ਆਸ-ਪਾਸ ਗੱਡੀਆਂ ਜਿਹੜੀਆਂ ਇਹ 'ਚ ਟਰੇਸ ਹੋ ਚੁੱਕੀਆਂ ਨੇ ਕਿ ਜਿਹੜੇ ਇੱਥੇ ਕੀਤੀਆਂ ਨੇ।
ਇਹ ਗੱਡੀਆਂ ਸੇਲ ਕਿੱਦਾਂ ਕਰਦੇ ਸਰ? ਕਿਉਂਕਿ ਸਿੱਧੀਆਂ ਅਹ, ਮਤਲਬ ਅੱਗੋਂ ਹਾਂ, ਉਹ ਮਤਲਬ ਇਹ ਉਹ ਮੋਡਸ
O L X ਤੇ ਪਾਉਂਦੇ ਸੀ ਜਾਂ ਸੋਸ਼ਲ ਮੀਡੀਆ?
ਇਹ 'ਚ ਹਾਂ, ਇਹ 'ਚ ਦੋ ਤਰੀਕੇ ਸੀ।
ਆਪਰੈਂਡੀ ਕੀ ਸੀ ਨਾ ਸੇਲ ਕਰਨ ਦੀ?
ਇੱਕ ਤਾਂ ਸੇਮ ਨੰਬਰ ਗੱਡੀ ਅੱਗੇ ਨਾਰਥ ਈਸਟ ਵੇਚ ਦਿੰਦੇ ਸੀਗੇ, ਜਾਂ ਫਿਰ ਉਹ ਤੇ ਐਨ ਓ ਸੀ ਕਟਾ ਕੇ ਜਿਵੇਂ ਆਪਾਂ ਸਟੇਟ ਟੂ ਸਟੇਟ ਚੇਂਜ ਕਰਦੇ ਹੁੰਦੇ ਹਾਂ, ਉਸ ਹਿਸਾਬ ਨਾਲ ਕਰਦੇ ਸੀ। ਜਿਹੜਾ ਬੰਦਾ ਮੈਂ ਦੱਸਿਆ ਖੇਹਰ ਤੋਂ ਚੋਮੀ ਜਿਹੜਾ ਹੈਗਾ, ਇਹ ਬੰਦਾ ਇਹਦੇ ਥਰੂ ਵੇਚ ਵੇਚਦੇ ਸੀ। ਹੁਣ ਜਦੋਂ ਇਹਦੀ ਅਰੈਸਟ ਹੋਊਗੀ, ਉਹ ਤੋਂ ਬਾਅਦ ਸਾਰੀ ਚੀਜ਼ਾਂ ਕਲੀਅਰ ਹੋਣਗੀਆਂ।
ਇਹਦਾ ਕੁਝ ਪਤਾ ਲੱਗਾ ਵੀ ਹੈ ਕਿੱਥੇ ਇਸ ਵਕਤ ਇਹ?
ਇਹ ਸਾਡੀ ਹਜੇ ਇਨਵੈਸਟੀਗੇਸ਼ਨ ਜਾਰੀ ਹੈ ਤੇ ਇਹਦੇ ਰੇਡ ਸਾਡੀਆਂ ਚੱਲ ਰਹੀਆਂ ਜੀ।
Any involvement of the government official, ਕਿਸੇ ਗਵਰਨਮੈਂਟ ਅਫੀਸ਼ੀਅਲ ਦੀ ਇਨਵੋਲਵਮੈਂਟ ਹੋਵੇ ਜਿਹੜੇ ਇਹਨਾਂ ਦੀ ਹੈਲਪ ਕਰਦੇ ਸੀਗੇ ਗੱਡੀਆਂ ਦੇ ਟ੍ਰਾਂਸਫਰ ਕਰਾਉਣ ਦੇ ਵਿੱਚ, ਜਾਂ ਫਿਰ ਅਹ, ਕੋਈ ਅਹ, ਜਿੱਦਾਂ ਐਨਓਸੀਜ਼ ਕੱਟੀਆਂ ਜਾ ਰਹੀਆਂ ਨੇ, ਉਸ ਦੇ ਵਿੱਚ ਕੋਈ ਅਫੀਸ਼ੀਅਲ ਹੋਵੇ?
ਨਹੀਂ, ਇਹਦੇ ਵਿੱਚ ਹਜੇ ਤੱਕ ਜੋ ਇਹਨਾਂ ਦਾ ਮੋਡਸ ਆਪਰੈਂਡੀ ਹੈ, ਉਹਦੇ ਵਿੱਚ ਗਵਰਨਮੈਂਟ ਦੀ ਕਿਸੇ ਆਫੀਸ਼ੀਅਲ ਦੀ ਇਨਵੋਲਵਮੈਂਟ ਨਹੀਂ ਲੱਗਦੀ ਹੈ, ਪਰ ਫਿਰ ਵੀ ਡਿਊਰਿੰਗ ਇਨਵੈਸਟੀਗੇਸ਼ਨ ਜੇ ਕਿਸੇ ਦੀ ਵੀ ਇਨਵੋਲਵਮੈਂਟ ਆਉਂਦੀ ਹੈ, will take action according.
Sir, ਇਹਦੇ ਵਿੱਚ ਇੱਕ ਅਹਿਮ ਗੱਲ ਹੈ ਕਿ ਟੋਟਲ ਲਾਸ ਗੱਡੀਆਂ ਲੈਂਦੇ ਸੀ, ਇਹ ਕਿਸ ਤਰ੍ਹਾਂ ਲੈਂਦੇ ਸੀ, ਕਿਹਦੇ ਨਾਲ ਸੰਪਰਕ ਸੀਗਾ? ਇਹ ਵੀ ਕੋਈ ਕੰਪਨੀ ਦੇ ਨਾਲ ਕੋਈ ਸੰਪਰਕ ਜਾਂ ਲੋਕਲ ਇਨਵੋਲਵਮੈਂਟ ਕੋਈ ਸਾਹਮਣੇ ਆਈ ਹਜੇ ਤੱਕ?
ਨਹੀਂ ਨਹੀਂ, ਇਹ ਤਾਂ ਜਿੱਥੇ ਵੀ ਟੋ ਕੋਈ ਟੋਟਲ ਲਾਸ ਗੱਡੀ ਹੁੰਦੀ ਹੈ, ਉੱਥੇ ਉਹਨਾਂ ਨਾਲ ਤਾਲਮੇਲ ਕਰਕੇ ਉਹਨੂੰ ਖਰੀਦ ਲੈਂਦੇ ਸੀਗੇ। ਤਾਂ ਇਹ ਕੋਈ ਐਸ ਸੱਚ ਕੋਈ ਇਹਨਾਂ ਦਾ ਗੈਰੇਜ ਵਾਲਾ ਜਾਂ ਫਿਰ ਕੋਈ ਕੰਪਨੀ ਦੇ ਨਾਲ ਇਨਵੋਲਵਮੈਂਟ ਡਾਇਰੈਕਟਲੀ ਨਹੀਂ ਸੀ, ਜਿ- ਜਿੱਥੇ ਵੀ ਅਵੇਲੇਬਲ ਹੁੰਦੀ ਸੀ ਉਹਨੂੰ ਲੈ ਲੈਂਦੇ ਸੀ।
ਮਤਲਬ ਕੋਈ ਸਕ੍ਰੈਪ ਡੀਲਰ ਹੋਵੇ ਜਾਂ ਕਿਸੇ ਵੀ ਤਰੀਕੇ ਨਾਲ ਉਹਨਾਂ ਦੇ ਵਿੱਚ ਰਹਿਣਾ ਇਨ ਟੱਚ ਸੀਗੇ?
ਹਾਂ, ਇਹ ਸਾਰਿਆਂ ਨਾਲ ਹੀ ਟੱਚ ਦੇ ਵਿੱਚ ਸੀ, ਪਰ ਆਪਾਂ ਇਹ ਨਹੀਂ ਕਹਿ ਸਕਦੇ ਕਿ ਆਹ ਸਪੈਸੀਫਿਕ ਆਹੀ ਬੰਦਾ ਸੀਗਾ ਕਿ ਇਸੇ ਤੋਂ ਹੀ ਲੈਂਦੇ ਸੀਗੇ। ਉਹ ਵੀ ਜਿਹੜੇ ਬੰਦੇ ਇਹਨਾਂ ਦੇ ਡੈਡੀਕੇਟਿਡ ਸਾਹਮਣੇ ਆਉਣਗੇ ਤਾਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਏਗੀ।
ਕਿ ਸਰ, ਗੱਡੀ ਦਾ ਰੇਟ ਕੀ ਰੱਖਦੇ ਸੀ? ਹੁਣ ਤੱਕ ਦੀ ਇਨਵੈਸਟੀਗੇਸ਼ਨ ਕੁਝ ਆਇਆ ਕਿ ਗੱਡੀ ਦਾ ਰੇਟ ਜਿਹੜਾ ਹੈ?
ਸਰ, ਮਾਰਕੀਟ ਰੇਟ ਤੇ ਵੇਚਦੇ ਸੀ।
ਰੇਟ ਵਗੈਰਾ ਜੀ
ਬੇਸਿਕਲੀ ਸਰ, ਇਹ ਚੋਰੀ ਪਹਿਲਾਂ ਗੱਡੀ ਖਰੀਦ ਕੇ then ਉਸੇ ਮਾਡਲ ਦੀ ਚੋਰੀ ਕਰਦੇ ਸੀ। ਪਹਿਲਾਂ ਟੋਟਲ।
ਜਿਹੜੀ ਟੋਟਲ ਲਾਸ ਗੱਡੀ ਖਰੀਦੀ ਨਾ, ਸੇਮ ਮਾਡਲ, ਮੰਨ ਲਓ Fortuner white colour, same ਉਹੀ ਮਾਡਲ, ਫਿਰ ਉਹੀ ਗੱਡੀ ਚੋਰੀ ਦੀ ਡਿਮਾਂਡ ਕਰਦੇ ਸੀ ਕਿ ਸਾਨੂੰ ਜੀ ਆਹੀ ਚੋਰੀ ਦੀ ਆਹੀ ਗੱਡੀ ਚਾਹੀਦੀ।
ਟੋਟਲ ਲਾਸ ਗੱਡੀ ਦੀ ਸੇਮ ਗੱਡੀ, ਮਤਲਬ ਫੋਰਚੂਨਰ ਜਿੱਦਾਂ white colour,
ਉਹ ਸੇਮ ਮਾਡਲ ਤਾਂ ਕਿ ਟੈਂਪਰ ਕਰਕੇ ਟੋਟਲ ਲਾਸ ਗੱਡੀ ਦਾ ਇੰਜਨ ਲਾ ਸਕਦੇ।
ਉਹਦੇ ਤੇ ਵੀ ਟੈਂਪਰ ਕਰਕੇ ਉਹਦੀ ਆਰਸੀ ਸ਼ੋਅ ਕਰਦੇ ਸੀ।
ਹਾਂਜੀ, ਗੱਡੀ ਇਹਨਾਂ ਨੇ ਖਰੀਦੀ ਹੁੰਦੀ ਸੀ, ਟੋਟਲ ਲਾਸ ਉਹਨਾਂ ਦੇ ਨਾਲ ਹੋ
ਤੇ ਸਰ, ਬੜਾ ਫਿਰ ਤਾਂ ਅ, ਮੁਸ਼ਕਿਲ ਹੋ, ਜੇ ਬਾਈ ਚਾਂਸ ਕਿਸੇ ਸੈਕਿੰਡ ਪਰਸਨ ਦੀ ਗੱਡੀ ਚੋਰੀ ਹੋਈ ਹੈ ਤਾਂ ਉਹਨੂੰ ਫਿਰ ਕਿੱਦਾਂ ਪਤਾ ਚੱਲੂਗਾ ਕਿ ਮੇਰੀ ਗੱਡੀ ਟੈਂਪਰ?
ਜਾਂਦਾ। ਅਲਟੀਮੇਟਲੀ ਉਹ ਜਿਹੜਾ ਟੈਂਪਰ ਵਾਲਾ ਚੀਜ਼ ਆ, ਉਹ ਵੈਰੀਫਾਈ ਹੋ ਹੀ ਸਕਦੀ ਹੈ, ਤਾਂ ਹੀ ਟਰੇਸ ਹੋਇਆ ਨਾ। ਇਹ ਜਿਹੜਾ ਬੰਦਾ ਸਾਡੇ ਕੋਲ ਜਿਹੜਾ ਫੜਿਆ ਗਿਆ ਗੈਂਗ, ਇਹ ਮੋਹਾਲੀ ਦੇ ਵਿੱਚ ਮੋਹਾਲੀ ਦਾ ਪਰਚੇਜ਼ਰ ਸੀਗਾ, ਜਿਹਨੂੰ ਇਹ ਗੱਡੀ ਵੇਚਣਾ ਚਾਹੁੰਦੇ ਸੀਗੇ। ਉਹਨੂੰ ਸ਼ੱਕ ਪਿਆ, ਉਹਨੇ ਸਾਨੂੰ ਇਨਫੋਰਮ ਕੀਤਾ, ਜਿੱਥੋਂ ਇਹ ਗੱਲ ਸਾਰੀ ਨਿਕਲੀ।
ਤੇ ਪਹਿਲਾਂ ਵੀ ਸਰ ਮੋਹਾਲੀ ਦੇ ਵਿੱਚ ਗੱਡੀ ਇਹਨਾਂ ਨੇ ਵੇਚੀ ਹੈ ਕੋਈ ਹੁਣ ਤੱਕ ਇਨੀਸ਼ੀਅਲ ਇਨਵੈਸਟੀਗੇਸ਼ਨ ਚ ਆਇਆ?
ਨਹੀਂ, ਹਜੇ ਤੱਕ ਨਹੀਂ ਆਈ। ਮੋਸਟਲੀ ਗੱਡੀਆਂ ਜਿਵੇਂ ਕਿ ਦੱਸਿਆ ਨਾਰਥ ਈਸਟ ਜਾਂਦੀਆਂ ਸੀ ਇਹ 'ਚ, ਪਰ ਡੈਫੀਨੇਟਲੀ ਇੱਥੇ ਵੀ ਲੋਕਲ ਵੀ ਵੇਚਦੇ ਸੀ ਕੁਝ ਗੱਡੀਆਂ।
और मुकदमे दर्ज हैं, वो लूट के या चोरी के या
ਮੋਸਟਲੀ ਗਾੜੀ ਚੋਰੀ ਕੀ।
सर, इसमें कोई इंश्योरेंस कंपनी का या इंश्योरेंस का भी कोई लिंक आ रहा है साथ में?
नहीं, अभी अभी तक अभी तक ऐसा कोई डायरेक्ट मतलब इन्वॉल्वमेंट इनके साथ इन्वॉल्वमेंट नहीं आई है इनके साथ।
टोटल लॉस की बात चल रही है ना?
ਸਰ, ਇੱਕ ਏਅਰਪੋਰਟ ਤੋਂ ਫੜਿਆ, ਦੂਸਰਾ ਬੰਦਾ ਕਿੱਥੋਂ ਫੜਿਆ?
ਸਰ, ਚਾਰ ਪੰਜ ਸਾਲ ਪਹਿਲਾਂ
ਦੂਸਰਾ ਬੰਦਾ ਇੱਥੇ ਮੋਹਾਲੀ ਸੋਹਾਣੇ ਤੋਂ, ਲੋਕਲ ਸੋਹਾਣੇ।
ਸਰ, ਚਾਰ ਪੰਜ ਸਾਲ ਪਹਿਲਾਂ ਚੰਡੀਗੜ੍ਹ ਪੁਲਿਸ ਨੇ ਵੀ ਕੀਤੇ, ਇਹ ਉਹੀ ਗਰੋਹ ਨੇ ਜਾਂ ਫਿਰ ਇਹ ਦੂਜਾ ਗਰੋਹ ਹੈ?
ਨਹੀਂ, ਇਹ ਡਿਫਰੈਂਟ ਹੈ। ਇਹ ਤਾਂ ਦਸ ਪੰਦਰਾਂ ਸਾਲ ਤੋਂ ਐਕਟਿਵ ਹੈ। ਨਹੀਂ, ਇਹ ਜਿਹੜੇ ਹੈਗੇ ਆ, ਮਤਲਬ ਜਿਹੜਾ ਨਾਰਥ ਈਸਟ ਵਾਲੇ ਜਿਹੜੇ ਬੰਦੇ ਆ, ਇਹ ਇਹ ਪਿਛਲੇ ਦਸ ਤੋਂ ਉੱਪਰ ਸਾਲਾਂ ਤੋਂ ਐਕਟਿਵ ਇਸ ਚੀਜ਼ ਤੇ ਹੀ ਗੱਡੀਆਂ ਦਾ ਨੰਬਰ ਇੰਨਾ ਹਾਈ
ਸਰ, ਹਜੇ ਤੱਕ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆਈ ਹੈ ਫਿਲਹਾਲ?
ਹਜੇ ਤੱਕ।
ਜਿਹੜਾ ਡੀਲਰ ਨੇ ਡਿਸਕਵਰ ਕੀਤਾ, ਉਹਨੂੰ ਕੀ ਸ਼ੱਕ ਪਿਆ ਸੀਗਾ? What did he mention?
ਮਤਲਬ ਕੀ ਆਇਡੈਂਟੀਫਾਈ ਉਹਨੇ ਕੀਤਾ ਕੋਈ ਪਾਰਟਿਕੂਲਰ
ਉਹਨੂੰ ਕਿੱਥੋਂ ਪਤਾ ਲੱਗਿਆ? ਥੋੜਾ ਪਤਾ ਲੱਗ ਰਿਹਾ ਨਾ, ਪਬਲਿਕ ਨੂੰ ਵੀ ਅਵੇਅਰ ਰਹੇ, ਕੋਈ ਕਈ ਵਾਰ ਡਾਇਰੈਕਟ ਵੇਚ ਜਾਂਦੇ ਆ।
ਉਹ ਥੋੜ੍ਹੀ ਜਿਹੀ ਉਹਨੂੰ ਕੋਈ ਰੇਟ ਦਾ ਸ਼ੱਕ ਪਿਆ ਕਿ ਉਹਨੂੰ ਵੀ ਹਾਂ ਵੀ ਕਿ ਸਡਨਲੀ ਉਹਨੇ ਰੇਟ ਐਕਸ ਮੰਗਿਆ ਤਾਂ ਐਕਸ ਤੋਂ ਸਡਨਲੀ ਉਹ ਬਹੁਤ ਘਟਾ ਲਿਆ ਰੇਟ, ਤਾਂ ਉਸ ਕਰਕੇ ਉਹਨੂੰ ਸ਼ੱਕ ਜਿਹਾ ਪਿਆ ਕਿ ਗੱਡੀ ਹੈਗੀ ਹੈ। ਜਦੋਂ ਉਹਨੇ ਇੰਜਨ ਨੰਬਰ ਤੇ ਚੈਸੀ ਨੰਬਰ ਵਗੈਰਾ ਚੈੱਕ ਕੀਤਾ ਹੋਣਾ, ਤਾਂ ਉਹ ਦੇਖਣ ਜਦੋਂ ਜਿੰਨਾ ਮਰਜ਼ੀ ਤੁਸੀਂ ਟੈਂਪਰ ਕਰ ਲਓ, ਅਲਟੀਮੇਟਲੀ ਉਹਦੇ ਤੁਹਾਨੂੰ ਨਿਸ਼ਾਨ ਇੰਪ੍ਰਿੰਟਸ ਦਿਖ ਹੀ ਜਾਂਦੇ ਹੋਣੇ।
ਬੌਂਡ ਦਾ ਜਾਂ
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।